ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦਾਸਪੁਰ ਦੀ ਸੰਗਤ ਨੂੰ ਇੱਕ ਜ਼ਰੂਰੀ ਬੇਨਤੀ ਕਰਨ ਲੱਗਿਆ ਔਰ ਆਪ ਸਭ ਨੂੰ ਸੱਦਾ ਵੀ ਦੇਣ ਲੱਗੇ ਆ ਵੀ ਭਾਈ ਗੁਰਦੇਵ ਸਿੰਘ ਕੋਹਾੜਕਾ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਕੁਦਰਤ ਕੇ ਸਭ ਬੰਦੇ ਆਤਮ ਰਸ ਕੀਰਤਨ ਸਮਾਗਮ ਗੁਰਦਾਸਪੁਰ ਦੇ ਵਿੱਚ ਕਰਵਾਇਆ ਜਾ ਰਿਹਾ, ਜਿਸ ਕੀਰਤਨ ਸਮਾਗਮ ਦਾ ਸਥਾਨ ਤਪ ਸਥਾਨ ਗੁਰਦੁਆਰਾ ਸੰਗਤਪੁਰਾ ਬਥਵਾਲੇ ਦੇ ਵਿੱਚ ਰੱਖਿਆ ਗਿਆ। ਔਰ 15 ਤਰੀਕ ਦੀ ਸ਼ਾਮ ਨੂੰ, 15 ਇਸੇ ਜੁਲਾਈ ਦੀ ਸ਼ਾਮ ਨੂੰ, ਸ਼ਾਮੀ 6 ਵਜੇ ਤੋਂ ਲੈ ਕੇ ਤਕਰੀਬਨ 9 ਵਜੇ ਤੱਕ ਜਿਹੜਾ ਇਹ ਸਮਾਗਮ ਚੱਲੇਗਾ। ਸਭ ਤੋਂ ਪਹਿਲਾਂ ਰਹਿਰਾਸ ਸਾਹਿਬ ਦਾ ਪਾਠ ਹੋਵੇਗਾ, ਉਸ ਤੋਂ ਬਾਅਦ ਆਰਤੀ ਤੋਂ ਜਥਿਆਂ ਦੀ ਸ਼ੁਰੂਆਤ ਹੋਏਗੀ ਔਰ ਜਿਹਦੇ ਵਿੱਚ ਭਾਈ ਗੁਰਦੇਵ ਸਿੰਘ ਕੋਹਾੜਕਾ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਆਪ ਪਹੁੰਚ ਰਹੇ ਨੇ ਜਥੇ ਦੇ ਨਾਲ। ਔਰ ਕਥਾ ਦੇ ਵਿੱਚ ਸਾਡੇ ਗੁਰਦਾਸਪੁਰ ਦੇ ਹੀ ਭਾਈ ਵਰਿਆਮ ਸਿੰਘ ਜੀ, ਜੋ ਕਥਾਵਾਚਕ ਮੰਜੀ ਸਾਹਿਬ ਤੋਂ ਨੇ, ਉਹ ਵੀ ਆਪਣੀ ਹਾਜ਼ਰੀ ਲਗਵਾਉਣਗੇ। ਔਰ ਮੈਂ ਗੁਰਦਾਸਪੁਰ ਦੀ ਸੰਗਤ ਨੂੰ ਅਪੀਲ ਕਰਦਾ ਕਿ ਇਹ ਉਪਰਾਲਾ ਸਾਰੇ ਹੀ ਨੌਜਵਾਨਾਂ ਵੱਲੋਂ ਗੁਰਦਾਸਪੁਰ ਦੇ ਵੱਲੋਂ ਕੀਤਾ ਗਿਆ। ਔਰ ਇਹ ਜੋ ਅੱਗੇ ਮਹੀਨੇਵਾਰ ਸਮਾਗਮ, ਸੰਗਤ ਨੂੰ ਅਸੀਂ ਅਪੀਲ ਕਰਾਂਗੇ, ਤੁਸੀਂ ਕਿਸੇ ਵੀ ਪਿੰਡ ਵਿੱਚ ਰੱਖ ਸਕਦੇ ਹੋ। ਔਰ ਸਮਾਗਮ ਦੇ ਜੋ ਦਿਨ ਇੱਕ ਤੈਅ ਕੀਤਾ ਗਿਆ ਹੈ ਕਿ ਸੰਗਰਾਂਦ ਵਾਲੇ ਦਿਨ ਤੁਸੀਂ ਇਹ ਸਮਾਗਮ ਜਿਹੜਾ ਹੈ ਆਪਣੇ ਪਿੰਡਾਂ ਵਿੱਚ ਰੱਖੋ। ਔਰ ਸਾਰੇ ਸਮਾਗਮਾਂ ਦਾ ਲਾਈਵ ਜੋ ਹੈ ਕੀਰਤਨ, ਉਹ ਫਤਿਹ ਚੈਨਲ ਦੇ ਉੱਪਰ ਲਾਈਵ ਕੀਤਾ ਜਾਊਗਾ। ਔਰ ਸਭ ਤੋਂ ਵੱਡੀ ਗੱਲ, ਨਾਲ ਇਹਨਾਂ ਦੇ ਵਿੱਚ ਸਮਾਗਮ ਦੇ ਵਿੱਚ ਸੰਗਤ ਦੀ ਸੇਵਾ ਵਾਸਤੇ ਡਾਕਟਰ ਹਾਕਮ ਸਿੰਘ ਜੀ, ਆਰਥੋ ਸਪੈਸ਼ਲਿਸਟ, ਜੋ ਹੱਡੀਆਂ ਦੇ ਮਾਹਿਰ ਨੇ, ਉਹ ਵੀ ਆਪਣੀਆਂ ਫ੍ਰੀ ਸੇਵਾਵਾਂ ਸੰਗਤ ਨੂੰ ਦੇਣਗੇ ਤੇ ਸੰਗਤ ਦਾ ਚੈੱਕਅਪ ਵੀ ਕਰਨਗੇ। ਸੋ ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ ਗੁਰਦਾਸਪੁਰ ਦੇ ਨੌਜਵਾਨਾਂ ਵੱਲੋਂ ਕਿ ਜੋ ਵੀ ਇਹ ਸਾਡਾ ਵੀਡੀਓ ਨੂੰ ਜੋ ਵੀ ਸੱਜਣ ਰਿਸ਼ਤੇਦਾਰ ਸੋਸ਼ਲ ਮੀਡੀਆ ਰਾਹੀਂ ਜੋ ਸਾਡੀ ਵੀਡੀਓ ਨੂੰ ਦੇਖੇ, ਕਿ ਸਾਡੇ ਵੱਲੋਂ ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਆ ਕਿ ਜਰੂਰ ਪਹੁੰਚੋ। ਵੀਡੀਓ ਨੂੰ ਦੇਖ ਕੇ ਜਿੱਥੇ ਤੁਸੀਂ ਆਪ ਪਹੁੰਚੋਗੇ, ਉੱਥੇ ਤੁਸੀਂ ਕੋਸ਼ਿਸ਼ ਕਰਨਾ ਕਿ ਆਪਣੇ ਪਰਿਵਾਰ ਨੂੰ ਤੇ ਆਪਣੇ ਸੱਜਣਾ ਮਿੱਤਰਾਂ ਤੱਕ ਵੀ ਸਾਡਾ ਇਹ ਜ਼ਰੂਰ ਸੁਨੇਹਾ ਪਹੁੰਚਾਓ ਤੇ ਉਹਨਾਂ ਨੂੰ ਨਾਲ ਲੈ ਕੇ ਵੀ ਪਹੁੰਚੋ। ਔਰ ਇਸੇ ਤਰ੍ਹਾਂ ਹੀ ਅੱਗੇ ਦੇ ਵੀ ਜਿਹੜੇ ਅਗਲੇ ਮਹੀਨੇ ਦੇ ਸਮਾਗਮ ਆ, ਉਹ ਵੀ ਤੁਹਾਡੇ ਨਾਲ 15 ਤਰੀਕ ਨੂੰ ਹੀ ਸਮਾਗਮ ਦੇ ਵਿੱਚ ਸਾਰਿਆਂ ਨੂੰ ਸਾਂਝ ਕਰਾਂਗੇ। ਔਰ ਅਪੀਲ ਕਰਦੇ ਹਾਂ ਕਿ ਇਹ ਨੌਜਵਾਨਾਂ ਵੱਲੋਂ ਜੋ ਇੱਕ ਧਰਮ ਪ੍ਰਚਾਰ ਦਾ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਸਾਧ ਸੰਗਤ ਜੀ ਤੁਸੀਂ ਰੱਜ ਕੇ ਸਾਥ ਵੀ ਦਿਓਗੇ ਔਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਇਹਨਾਂ ਦਾ, ਨੌਜਵਾਨਾਂ ਦਾ ਹੌਸਲਾ ਵੀ ਵਧਾਓਗੇ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।